ਕਪੂਰਥਲਾ ਪੁਲਿਸ ਵੱਲੋਂ ਮਹਿਮ ਚਲਾਇਆ ਜਾ ਰਿਹਾ ਇਹਦੇ ਤਹਿਤ ਮਾਨ ਜੋ ਸ਼੍ਰੀ ਗੌਰਤੂਰਾ ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ ਦੇ ਤਾਅ ਕੀਏ ਕਪੂਰਥਲਾ ਡੀਐਸਪੀ ਆਪਣੇ ਪਰਮਿੰਦਰ ਸਿੰਘ ਡੀਐਸਪੀ ਜੀ ਔਰ ਇੰਸਪੈਕਟਰ ਸੀ ਜਨਰਲ ਸਿੰਘ ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਅਸੀਂ ਤਿੰਨ ਲੜਕੇ ਜਿਹੜੇ ਉਹ ਐਪਰੀਹੈਂਡ ਕੀਤੇ ਹੈਗੇ ਆ ਕੱਲ ਔਰ ਇਹਨਾਂ ਕੋਲੋਂ ਦੋ ਵੈਪਨ ਜਿਹੜੇ ਹੈਗੇ ਆ 34 ਤੇ ਕੰਟਰੀ ਮੇਡ ਹੈ ਉਹਨੂੰ ਉਹ ਰਿਕਮਰ ਕੀਤੇ ਆ ਔਰ 6 ਰੌਮ ਜਿਹੜੇ ਹੈਗੇ ਇਹਨਾਂ ਤੋਂ ਬਿੜੇ ਨੇ ਸਾਨੂੰ ਇਹਦੇ ਵਿੱਚ ਜੋ ਲੜਕੇ ਸੀ ਅਰੈਸਟ ਕੀਤੇ ਹੈਗੇ ਆ ਉਹ ਪ੍ਰਿੰਸੀਪਲ ਹੈਗਾ ਜਤਿਨ ਹੈਗਾ ਔਰ ਇੱਕ ਗੁਰਵਿੰਦਰ ਹੈਗਾ ਤਿੰਨ ਲੜਕੇ ਸੀ ਆ ਜਿਹੜੇ ਖਾਣੇ ਕਰਤਾਰਪੁਰ ਦੇ ਰਹਿਣ ਵਾਲੇ ਆ ਇਹਨਾਂ ਤੋਂ ਵੀ ਵੈਪਨ ਕਵਰ ਕੀਤੇ ਆ ਇਹ ਜਿਹੜਾ ਗੁਰਵਿੰਦਰ ਹੈਗਾ ਇਹਦੀ ਪੁੱਛਕਿਸ਼ ਤੋਂ ਇਹ ਗੱਲ ਸਾਹਮਣੇ ਆਈ ਕਿ ਇੰਦੋਰ ਪੋਪਾਲ ਤੋਂ ਜਿਹੜੇ ਵੈਪਨ ਸੀਗੇ ਉਹ ਲੈ ਕੇ ਆਏ ਸੀ ਔਰ ਇਹਨਾਂ ਨੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਸੀ ਜੋ ਜਲੰਧਰ ਨੂੰ ਵਜੂਹ ਪਿੰਡ ਦਾ ਰਹਿਣ ਵਾਲਾ ਸੀ ਇਹ ਗੁਰਵਿੰਦਰ ਦਾ ਦੋਸਤ ਜਿਹੜਾ ਸੀਗਾ ਇਹ ਗੁਰਵਿੰਦਰ ਤੇ ਇਹਦਾ ਦੋਸਤ ਜਿਹੜਾ ਸੀਗਾ ਉਹ ਇਕੱਠੇ ਨਿੰਦਰ ਇਹ ਇਕੱਠੇ ਦੁਬਈ ਦੇ ਵਿੱਚ ਰਹਿੰਦੇ ਸੀਗੇ ਤੇ ਇਹ ਉੱਥੋਂ ਵਾਪਸ ਆ ਗਿਆ ਸੀਗਾ ਔਰ ਨਿੰਦਰ ਨੇ ਇਹਨੂੰ ਟਾਸਕ ਦਿੱਤਾ ਸੀਗਾ ਵੀ ਆਹ ਮੇਰਾ ਰਿਸ਼ਤੇਦਾਰ ਜਿਹਨਾਂ ਨਾਲ ਮੇਨਾਂ ਘਟ ਘਟ ਹੈਗੀ ਹੈ ਉਹਦੇ ਗੋਲੀ ਮਾਰ ਕੇ ਆਉਣੀ ਹੈਗੀ ਹੈ ਉਹਨੂੰ ਇਹਨੂੰ ਇੰਟਰਸੈਪਟ ਕਰਨਾ ਇਹਨੂੰ ਗ੍ਰਿਫਤਾਰ ਕਰਨ ਦੇ ਨਾਲ ਉਹ ਜਿਹੜੀ ਘਟਨਾ ਜਿਹੜੀ ਹੈ ਹੋਣ ਵਾਲੀ ਸੀ ਉਹ ਤੋਂ ਬਚਾ ਲ ਹੋ ਗਿਆ ਹੈ। ਔਰ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਇਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਸਾਡੇ ਜਿਹੜਾ ਲੜਾਉਂਦੇ ਨੇ ਇੱਕ ਹੋਰ ਦੋਸ਼ੀ ਜਿਹੜਾ ਅਰੈਸਟ ਕਰਨਾ ਬਾਕੀ ਇਹ ਤਿੰਨ ਦੋਸ਼ੀ ਅਸੀਂ ਦੋ ਵਿੱਚ ਅਰੈਸਟ ਕੀਤੇ। ਸਰ ਜੀ ਮਨਿੰਦਰ ਐਸੋ ਇੰਡੀਆ ਚ ਹੈ ਨਵੀ ਜੀ ਹੈ। ਮਨਿੰਦਰ ਦੋਇਚ। ਇਹ ਗੁਰਿੰਦਰ ਦੋਇਚ ਤੋਂ ਵਾਪਸ ਆਇਆ ਹੈ। ਇਹਨੂੰ 6 ਮਹੀਨੇ ਹੋਏ ਹੈਗੇ। ਬਾਈ ਉਹ ਇੰਟਰਵਿਊ ਵਿੱਚ ਨਾਮ ਲਿੱਟਾ ਹੈ ਨਿੰਦਨ ਇਨਵੈਸਟੀਗੇਸ਼ਨ ਚ ਲਾ ਕੇ ਆਵਾਂਗੇ ਜੋ ਤਤਕਸ਼ ਹੁੰਦੀ ਹੈਗੀ ਉਹਦੇ ਵਿੱਚ ਕਰਕੇ ਇਹਨਾਂ ਦਾ ਕੋਈ ਤੰਗੋਂ ਬੈਠਣਾ ਜਿਹੜਾ ਪ੍ਰਿੰਸੀਪਲ ਹੈਗਾ ਅ ਇਹ ਤੇ ਕੋਈ ਇਹ ਤੇ ਕੋਈ ਨਹੀਂ ਹੈਗਾ ਜਤਨ ਤੇ ਇੱਕ ਪਰਚਾ ਜਿਸਟ ਹੋਏਗਾ ਓਕੇ ਔਰ ਬਾਕੀਆਂ ਦੀ ਜਿਹੜੀ ਉਹ ਤਸਦੀਕ ਕਰ ਰਹੇ ਹੈਗੇ ਆ ਕਮੇਪਾਲੇ ਕਰਤਾਰਪੁਰ ਦਾ ਨਾਮ ਸੰਧਰ ਹੈ ਤਿੰਨੇ ਲੜਕੀ ਜੀ ਤੇ ਚੌਥਾ ਜਿਹੜਾ ਭਜਿਆ ਹੋਇਆ ਉਹ ਵੀ ਕਰਤਾਰਪੁਰ ਦਾ ਨਾਮ ਚੌਥਾ ਜਿਹੜਾ ਭਜਿਆ ਹੋਇਆ ਅਸ਼ੀਸ਼ ਹੈ ਰਾਜੀ ਤੇ ਕਮ ਸਪਾਰੀ ਨਹੀਂ ਜੋ ਤੁਸੀਂ ਇਹ ਜਿਹੜੀ ਕਸ਼ਿਸ਼ ਹੋਂ ਤੱਕ ਸਾਹਮਣੇ ਆਈ ਹੈ ਮੁੱਲੇ ਤੌਰ ਤੇ ਇਹ ਦੋਸਤੀ ਹੈ ਦੋਨੇ ਨਿੰਦਰ ਤੇ ਜਿਹੜਾ ਦਜਨੇ ਗੁਰਵਿੰਦਰ ਹੈਗਾ ਹੂੰ ਔਰ ਜਿਹੜਾ ਉੱਥੇ ਨਿੰਦਰ ਹੈਗਾ ਉਹਨੇ ਇਹਨੂੰ ਦਾਸ ਦਿੱਤਾ ਇਹਦਾ ਰਿਸ਼ਤੇਦਾਰ ਨਾ ਕੋਈ ਇਹਦੀ ਹਮਨ ਸੀਗੀ ਮਨੇ ਰੋਟਾਸ ਦਿੱਤਾ ਸੀਗੇ ਇਹਦੇ ਜਾ ਕੇ ਕੋਈ ਮਾਰ ਕੇ ਆਣੀ ਸਰ ਇਹ ਉਮਰ ਇਹਨਾਂ ਦੀ ਬਹੁਤ ਛੋਟੀ ਹੈਗੀ ਆ ਕਿਉਂਕਿ ਸਾਡੇ ਤੋਂ 20 ਸਾਲ ਤੇ ਕੋਈ ਨਸ਼ੇ ਦੇ ਵੀ ਆਦੇ ਰਹੇ ਹੈਗੇ ਜਿਸ ਤਰ੍ਹਾਂ ਇਹਨੇ ਕ੍ਰਿਮੀਨਲ ਐਕਟੀਵਿਟੀ ਕੀਤੀ ਨਹੀਂ ਹਜੇ ਤੱਕ ਕੋਈ ਕੋਸ਼ਿਸ਼ ਤੋਂ ਨਹੀਂ ਹੈ ਗਲਤ ਸਮੇ ਤੇ ਬਾਕੀ ਇਹਨੂੰ ਦੇਖ ਰਹੇ ਹਨ ਜਾਂਚ ਕਰ ਰਹੇ ਠੀਕ ਹੈ थैंक यू